ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸੱਚ ਸਮੇਂ ਦੇ ਨਾਲ ਸਾਹਮਣੇ ਆਉਂਦਾ ਜ਼ਰੂਰ ਹੈ, ਉਘੜਦਾ ਵੀ ਜ਼ਰੂਰ ਹੈ ਤੇ ਉੱਭਰਦਾ ਵੀ ਦਿਖਾਈ ਦਿੰਦਾ ਹੈ। ਝੂਠ ਦਾ ਪਸਾਰਾ ਇੰਨਾ ਵੱਡਾ ਹੁੰਦਾ ਕਿ ਅਸਲ ਸੱਚ ਦਬ ਕੇ ਰਹਿ ਜਾਂਦਾ ਹੈ। ਬਹੁਤ ਸਾਰੀਆਂ ਕਹਾਣੀਆਂ, ਬਹੁਤ ਸਾਰੀਆਂ ਅਜਿਹੀਆਂ ਦਾਸਤਾਵਾਂ ਜਦੋਂ ਸਾਹਮਣੇ ਆਉਂਦੀਆਂ ਜਾਂ ਸਮੇਂ ਦੇ ਨਾਲ ਉਹ ਸੱਚ ਉਘੜਦਾ ਹੈ ਜਾਂ ਉੱਭਰਦਾ ਹੈ, ਤਾਂ ਕਿਤੇ ਨਾ ਕਿਤੇ ਉਸ ਸਿਸਟਮ ਨੂੰ ਹਲੂਣਾ ਦੇ ਰਿਹਾ ਹੁੰਦਾ ਹੈ ਕਿ ਅਸੀਂ ਦੇਰ ਨਾਲ ਜਾਗੇ ਹਾਂ। ਜਿਹੜੀਆਂ ਪੰਥਕ ਜਥੇਬੰਦੀਆਂ ਸਰਕਾਰਾਂ ਦੀ ਭੂਮਿਕਾ ਕਹਿ ਸਕਦੇ ਹਾਂ, ਤਾਂ ਉਹ ਵੀ ਕਿਤੇ ਨਾ ਕਿਤੇ ਸਮੇਂ ਦੇ ਨਾਲ, ਦੇਰੀ ਦੇ ਨਾਲ ਸਵਾਲਾਂ ਦੇ ਕਟਹਿਰੇ ਵਿੱਚ ਹੁੰਦੀ ਹੈ। ਜੇ ਜ਼ਿਕਰ ਕਰੀਏ ਅਜਿਹੀਆਂ ਦੋ ਸ਼ਖਸੀਅਤਾਂ ਦੀ ਜਿਨ੍ਹਾਂ ਦੀ ਭੂਮਿਕਾ ਬਹੁਤ ਵੱਡੀ ਰਹੀ ਹੈ, ਪਹਿਲਾ ਜ਼ਿਕਰ ਆਉਂਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਤੇ ਦੂਸਰੀ ਉਹ ਸ਼ਖਸੀਅਤ ਹੈ ਜਸਵੰਤ ਸਿੰਘ ਖਾਲੜਾ। ਮਨੁੱਖੀ ਘਾਣ ਹੋਇਆ ਹੈ ਤਾਂ ਕਹਿ ਸਕਦੇ ਹਾਂ ਕਿ ਇਸ ਮਨੁੱਖੀ ਘਾਣ ਦੀ ਬਹੁਤ ਵੱਡੀ ਦਾਸਤਾਂ ਹੁਣ ਇਤਿਹਾਸ ਦੇ ਪੰਨਿਆਂ ਤੇ ਪਈ ਮਿਲਦੀ ਹੈ। ਤਾਂ ਹੁਣ ਬੀਪੀ ਤਿਵਾੜੀ ਦੀ ਜੋ ਰਿਪੋਰਟ ਹੁਣ ਜਨਤਕ ਹੋਈ ਹੈ, ਜੋ ਸਾਹਮਣੇ ਆਈ ਹੈ, ਤਾਂ ਕਹਿ ਸਕਦੇ ਹਾਂ ਕਿ 30 ਵਰ੍ਹਿਆਂ ਦਾ ਜੋ ਸੱਚ ਹੁਣ ਸਾਹਮਣੇ ਆਇਆ ਹੈ, ਉਹ ਅੱਜ ਸਾਨੂੰ ਹਲੂਣਾ ਵੀ ਦੇ ਰਿਹਾ ਹੈ, ਵਾਸਤੇ ਵੀ ਪਾ ਰਿਹਾ ਹੈ, ਕਿਉਂਕਿ ਜਦੋਂ ਬਹੁਤ ਅਜਿਹੇ ਗੰਭੀਰ ਮਾਮਲਿਆਂ ਦੇ ਵਿੱਚ ਦੇਰੀ ਹੋ ਗਈ ਹੋਵੇ ਤਾਂ ਪੱਲੇ ਨਿਰਾਸ਼ਾ ਹੀ ਦਿਖਾਈ ਦਿੰਦੀ ਹੈ। ਮਨੁੱਖੀ ਘਾਣ ਦੀ ਇੱਕ ਦਾਸਤਾਨ ਜਿਹੜੀ ਹੈ ਉਹ ਬਿਆਨ ਕਰਦੀ ਹੈ ਕਿ punjabpolice ਦੇ ਉੱਚ ਅਧਿਕਾਰੀਆਂ ਨੇ ਆਪਣੇ ਮੋਢਿਆਂ ਦੇ ਸਟਾਰ ਵਧਾਉਣ ਲਈ, ਤਰੱਕੀਆਂ ਲੈਣ ਲਈ ਅਜਿਹੀਆਂ ਝੂਠੀਆਂ ਕਹਾਣੀਆਂ ਘੜ ਦਿੱਤੀਆਂ। ਤਾਂ ਕਹਿ ਸਕਦੇ ਹਾਂ ਕਿ ਸਮੇਂ ਦੇ ਨਾਲ ਜਦੋਂ ਮਨੁੱਖੀ ਘਾਣ ਦੀ ਅਜਿਹੀ ਦਾਸਤਾਂ ਸਾਹਮਣੇ ਆਈ ਜਾਂ 30 ਵਰ੍ਹਿਆਂ ਬਾਅਦ ਬੀਪੀ ਤਿਵਾੜੀ ਦੀ ਰਿਪੋਰਟ ਜਨਤਕ ਹੋਈ, ਤਾਂ ਉਸ ਦੇਰੀ ਦੇ ਵਿੱਚ ਕਿਹੜੀਆਂ ਧਿਰਾਂ ਜ਼ਿੰਮੇਵਾਰ ਰਹੀਆਂ, ਕਿਹੜੀਆਂ ਸਰਕਾਰਾਂ ਜ਼ਿੰਮੇਵਾਰ ਰਹੀਆਂ, ਆਖਰ ਉਹਨਾਂ ਨੇ ਇਸ ਮਾਮਲੇ ਦੇ ਪ੍ਰਤੀ ਗੰਭੀਰਤਾ ਕਿਉਂ ਨਹੀਂ ਵਿਖਾਈ, ਆਖਰ ਇਸ ਮਾਮਲੇ ਦੇ ਪ੍ਰਤੀ ਉਹਨਾਂ ਦੀ ਅਣਦੇਖੀ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜ੍ਹੇ ਕਰਦੀ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਕੋਲ ਵੀ ਇਹ ਮਾਮਲਾ ਪਹੁੰਚਿਆ ਹੈ, ਇਹ ਰਿਪੋਰਟ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਲੋਕ ਦੋਸ਼ੀ ਹੈ ਜਾਂ ਜਿਹੜੇ ਲੋਕਾਂ ਦੀ ਇਸ ਪੂਰੇ ਮਾਮਲੇ ਦੇ ਵਿੱਚ ਭੂਮਿਕਾ ਅਜਿਹੀ ਰਹੀ ਹੈ ਜਿਨ੍ਹਾਂ ਨੇ ਇੱਕ ਪੂਰੀ ਝੂਠੀ ਕਹਾਣੀ ਬਿਆਨ ਕਰਕੇ ਇਹ ਗੱਲ ਕਹੀ ਕਿ ਗੁਰਦੇਵ ਸਿੰਘ ਕੌਂਕੇ ਭਗੌੜਾ ਹੈ, ਗੁਰਦੇਵ ਸਿੰਘ ਕੌਂਕੇ ਫਰਾਰ ਹੋ ਚੁੱਕਿਆ ਹੈ, ਤਾਂ ਹੁਣ ਕਹਿ ਸਕਦੇ ਹਾਂ ਕਿ ਕੁਝ ਅਜਿਹੇ ਚਸ਼ਮਦੀਦ ਗਵਾਹ ਵੀ ਨੇ ਜਿਹੜੇ ਬਿਆਨ ਕਰਦੇ ਨੇ ਕਿਸ ਤਰ੍ਹਾਂ ਉਸ ਸਮੇਂ ਦੇ ਐਸਐਸਪੀ ਸਰਵਣ ਸਿੰਘ ਘੋਟਣਾ ਹੋਰਾਂ ਨੇ ਜਾਂ ਇੰਸਪੈਕਟਰ ਗੁਰਮੀਤ ਸਿੰਘ ਹੋਰਾਂ ਨੇ ਜਾਂ ਹੋਰ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੇ ਆਪਣੇ ਜ਼ਮੀਰ ਮਾਰ ਕੇ ਜਿਸ ਤਰ੍ਹਾਂ ਦਾ ਘਾਣ, ਮਨੁੱਖੀ ਘਾਣ ਕਹਿ ਸਕਦੇ ਹਾਂ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਕੀਤਾ ਹੈ, ਤਾਂ ਉਹ ਇੱਕ ਕਤਲ ਹੀ ਕਹਿ ਸਕਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦਾ ਕਤਲ ਕੀਤਾ ਗਿਆ। ਕਤਲ ਪਿੱਛੇ ਕੋਈ ਹੋਰ ਨਹੀਂ, ਕੇਵਲ ਤੇ ਕੇਵਲ ਪੁਲਿਸ ਅਧਿਕਾਰੀ ਸਨ ਜਿਨ੍ਹਾਂ ਨੇ ਝੂਠੀ ਕਹਾਣੀ ਨੂੰ ਸਿਰਜਿਆ। ਤੇ ਫਿਰ ਬੀਪੀ ਤਿਵਾੜੀ ਹੋਰਾਂ ਨੇ ਰਿਪੋਰਟ ਨੇ ਸਾਰਾ ਕੁਝ ਜਨਤਕ ਕਰ ਦਿੱਤਾ। ਤਾਂ ਕਹਿ ਸਕਦੇ ਹਾਂ ਕਿ ਗੁਰਦੇਵ ਸਿੰਘ ਕੌਂਕੇ ਦੇ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਕੀ ਭੂਮਿਕਾ ਹੋ ਸਕਦੀ ਹੈ, ਜਾਂ ਜਿਸ ਤਰ੍ਹਾਂ ਭਾਈ ਰਾਜੋਆਣਾ ਦੇ ਮਾਮਲੇ ਦੇ ਉੱਤੇ ਪਹਿਲਾਂ ਹੀ ਗਿਆਨੀ ਰਘਬੀਰ ਸਿੰਘ ਹੋਰੀ 31 ਦਸੰਬਰ ਦਾ ਅਲਟੀਮੇਟਮ ਦੇ ਕੇ ਫਸ ਚੁੱਕੇ ਹੈ, ਤਾਂ ਕਹਿ ਸਕਦੇ ਹਾਂ ਕਿ ਫਸੀ ਤਾਂ ਕੇਂਦਰ ਸਰਕਾਰ ਵੀ ਹੋਈ ਹੈ, ਜਿਨ੍ਹਾਂ ਨੇ 31 ਤਰੀਕ ਦੇ ਅਲਟੀਮੇਟਮ ਤੋਂ ਪਹਿਲਾਂ ਅਜਿਹੀ ਟਿੱਪਣੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦਿੱਤੀ ਹੈ ਕਿ ਜੇ ਭਾਈ ਰਾਜੋਆਣਾ ਨੇ ਗਲਤੀ ਦਾ ਅਹਿਸਾਸ ਕੀਤਾ ਹੁੰਦਾ ਜਾਂ ਗਲਤੀ ਮੰਨੀ ਹੁੰਦੀ ਤਾਂ ਫਿਰ ਰਹਿਮ ਦੀ ਅਪੀਲ ਉੱਤੇ ਗੌਰ ਕੀਤਾ ਜਾ ਸਕਦਾ ਸੀ। ਹੁਣ ਤਾਂ ਕਹਿ ਸਕਦੇ ਹਾਂ ਕਿ ਅਮਿਤ ਸ਼ਾਹ ਦੀ ਟਿੱਪਣੀ ਵੀ ਬੇਸ਼ੱਕ ਬਹੁਤ ਸਾਰੀਆਂ ਪੰਥਕ ਧਿਰਾਂ ਨੂੰ ਪਰੇਸ਼ਾਨ ਕਰ ਰਹੀ ਹੈ, ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਵੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਤਾਂ ਉਸ ਕਮੇਟੀ ਦੇ ਵਿੱਚ ਜਿਸ ਤਰ੍ਹਾਂ ਦਾ ਖਿਲਾਰਾ ਹਰਮੀਤ ਸਿੰਘ ਕਾਲਕਾ ਹੋਰਾਂ ਨੇ ਪਾਇਆ, ਤਾਂ ਉਸ ਤੋਂ ਬਾਅਦ ਵੀ 5 ਮੈਂਬਰੀ ਕਮੇਟੀ ਦੀ ਭੂਮਿਕਾ ਕੇਵਲ ਤੇ ਕੇਵਲ ਬਿਆਨਬਾਜ਼ੀ ਦੇ ਰੂਪ ਵਿੱਚ ਦਿਖਾਈ ਦਿੰਦੀ ਹੈ। ਪਰੰਤੂ ਕਹਿ ਸਕਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ 31 ਦਸੰਬਰ ਦਾ ਅਲਟੀਮੇਟਮ ਦਿੱਤਾ ਸੀ, ਪਰੰਤੂ ਇਸ ਤੋਂ ਪਹਿਲਾਂ ਕਿ ਅਲਟੀਮੇਟਮ ਖਤਮ ਹੁੰਦਾ ਤਾਂ ਅੱਜ ਇਹ ਗੱਲ ਕਹਿ ਸਕਦੇ ਹਾਂ ਕਿ 31 ਦਸੰਬਰ ਦੇ ਅਲਟੀਮੇਟਮ ਖਤਮ ਹੋਣ ਵਿੱਚ ਕੁਝ ਘੰਟੇ ਬਾਕੀ ਨੇ ਤੇ ਇਹਨਾਂ ਘੰਟਿਆਂ ਦੇ ਵਿੱਚ ਵੀ ਕੇਂਦਰ ਸਰਕਾਰ ਵੱਲੋਂ ਕੋਈ ਹਾਂ ਪੱਖੀ ਹੁੰਗਾਰਾ ਵਿਖਾਈ ਨਹੀਂ ਦਿੱਤਾ। ਦਿੱਲੀ 'ਚ ਬੈਠੇ ਹੋਏ ਸਿੱਖ ਲੀਡਰ ਜਿਹੜੇ ਭਾਜਪਾ ਦੀ ਬੋਲੀ ਬੋਲਦੇ ਆ, ਬੇਸ਼ੱਕ ਉਹ ਪਹਿਰਾਵੇ ਦੇ ਰੂਪ ਵਿੱਚ ਸਿੱਖ ਹੋਣ, ਪਰੰਤੂ ਸਿੱਖ ਹਿਤੈਸ਼ੀ ਤਾਂ ਨਹੀਂ ਹੋ ਸਕਦੇ। ਜੇ ਉਹ ਸਿੱਖ ਹਿਤੈਸ਼ੀ ਹੁੰਦੇ ਤਾਂ ਉਹ 5 ਮੈਂਬਰੀ ਕਮੇਟੀ ਦੇ ਵਿੱਚ ਇਸ ਤਰ੍ਹਾਂ ਦਾ ਖਿਲਾਰਾ ਨਾ ਪਾਉਂਦੇ ਕਿ ਜਿਸ ਤਰ੍ਹਾਂ ਦਾ ਇੱਕ ਪ੍ਰੋਗਰਾਮ 20 ਦਸੰਬਰ ਨੂੰ ਪੰਥਕ ਸ਼ਖਸੀਅਤਾਂ ਨੇ ਉਲੀਕਿਆ ਸੀ, ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਸ ਜਾਲ ਦੇ ਵਿੱਚ 5 ਮੈਂਬਰੀ ਕਮੇਟੀ ਫਸ ਜਾਂਦੀ ਹੈ, ਬੈਕਫੁੱਟ ਤੇ ਜਾ ਕੇ ਪ੍ਰੋਗਰਾਮ ਨੂੰ ਮੁਲਤਵੀ ਕਰਦੀ ਹੈ। ਤਾਂ ਇੱਕ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚਰਚਾਵਾਂ ਹੁਣ ਇਹ ਉੱਠ ਰਹੀਆਂ ਕਿ ਭਾਈ ਰਾਜੋਆਣਾ ਦੇ ਮਾਮਲੇ ਦੇ ਵਿੱਚ ਹੁਣ ਅਗਲਾ ਐਕਸ਼ਨ ਕੀ ਹੋ ਸਕਦਾ ਹੈ? ਜੇ ਦੇਖ ਲਿਆ ਜਾਵੇ ਤਾਂ ਜਦੋਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤੇ ਜਾਂਦੇ ਸੰਦੇਸ਼ ਜਾਂ ਫੈਸਲੇ ਇਨ ਬਿਨ ਲਾਗੂ ਕਿਉਂ ਨਹੀਂ ਹੋ ਰਹੇ, ਇਹ ਵੀ ਧਿਆਨ ਕੇਂਦਰਿਤ ਕਰਦੇ ਨੇ ਕਿ ਆਖਰ ਅਜਿਹੇ ਫੈਸਲੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਸਮੇਂ-ਸਮੇਂ ਤੇ ਲਏ ਜਾਂਦੇ ਹੈ, ਤਾਂ ਉਹ ਇੰਪਲੀਮੈਂਟ ਕਿਉਂ ਨਹੀਂ ਹੁੰਦੇ, ਉਹ ਜ਼ਮੀਨੀ ਹਕੀਕਤਾਂ ਵਿੱਚ ਦਿਖਾਈ ਕਿਉਂ ਨਹੀਂ ਦਿੰਦੇ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਦਾ ਜਾ ਰਿਹਾ ਹੈ। ਮਸਲਾ ਤਾਂ ਇਸ ਗੱਲ ਦਾ ਆ ਰਿਹਾ ਕਿ ਪੰਥਕ ਸਫਾਂ ਦੇ ਵਿੱਚੋਂ ਕੇਂਦਰ ਸਰਕਾਰ ਨੂੰ ਘੁਰਕੀ ਮਾਰੀ ਹੋਵੇ ਤੇ ਕੇਂਦਰ ਸਰਕਾਰ ਵੱਲੋਂ ਇਹ ਟਿੱਪਣੀ ਆ ਜੇ ਭਾਈ ਰਾਜੋਆਣਾ ਦੇ ਮਸਲੇ ਤੇ ਕਿ ਪਹਿਲਾਂ ਮਾਫੀ ਮੰਗੀ ਜਾਵੇ, ਫਿਰ ਰਹਿਮ ਦੀ ਅਪੀਲ ਉੱਤੇ ਕੋਈ ਫੈਸਲਾ ਹੋ ਸਕਦਾ ਹੈ, ਕਿਉਂਕਿ ਜੇ ਗਲਤੀ ਕੀਤੀ ਹੈ ਤੇ ਜੇ ਗਲਤੀ ਦਾ ਅਹਿਸਾਸ ਨਾ ਹੋਵੇ ਤਾਂ ਫਿਰ ਮਾਫੀ ਨਹੀਂ ਮਿਲ ਸਕਦੀ। ਹੁਣ ਇਸ ਮਸਲੇ ਦੇ ਵਿੱਚ ਕੇਵਲ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਬਣਾਈ 5 ਮੈਂਬਰੀ ਕਮੇਟੀ ਹੀ ਫਸੀ ਦਿਖਾਈ ਨਹੀਂ ਦਿੰਦੀ। ਇਸ ਮਸਲੇ ਦੇ ਵਿੱਚ ਕੇਂਦਰ ਸਰਕਾਰ ਵੀ ਬੁਰੀ ਤਰ੍ਹਾਂ ਫਸੇਗੀ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਕੇਂਦਰ ਸਰਕਾਰ ਨੇ 500 ਸਾਲਾ ਪ੍ਰਕਾਸ਼ ਪੁਰਬ ਮੌਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀਤਾ ਸੀ, ਉਸ ਦੇ ਵਿੱਚ Bhai Balwant singh rajoana ਦਾ ਨਾਂ ਵੀ ਦਿਖਾਈ ਦਿੰਦਾ ਹੈ। ਤਾਂ ਉਸ ਨੋਟੀਫਿਕੇਸ਼ਨ ਨੂੰ ਲੈ ਕੇ ਪੰਥਕ ਆਗੂ ਕੇਂਦਰ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਆ। ਸੁਪਰੀਮ ਕੋਰਟ ਨੇ ਤਾਂ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕੀਤੇ ਜਾਣ ਦਾ ਫੈਸਲਾ ਕੇਂਦਰ ਸਰਕਾਰ ਨੂੰ ਜਲਦ ਕਰਨਾ ਚਾਹੀਦਾ ਹੈ, ਪਰੰਤੂ ਕਹਿ ਸਕਦੇ ਹਾਂ ਕਿ ਵੱਡਾ ਅਸਰ ਕਿਸੇ ਪਾਸੇ ਤੋਂ ਵੀ ਦਿਖਾਈ ਨਹੀਂ ਦਿੰਦਾ। ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਦੇਰੀ ਹੋਈ ਹੈ, ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦੇ ਮਸਲੇ 'ਚ ਦੇਰੀ ਹੋਈ ਹੈ। ਤਾਂ ਹੁਣ ਜਿੱਥੇ ਭਾਈ ਰਾਜੋਆਣਾ ਦਾ ਮਸਲਾ ਗਿਆਨੀ ਰਘਬੀਰ ਸਿੰਘ ਹੋਰਾਂ ਲਈ ਪਹਿਲਾਂ ਹੀ ਚੁਣੌਤੀ ਬਣਿਆ ਹੋਇਆ ਹੈ, ਹੁਣ ਦੂਸਰਾ ਮਸਲਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਦਾ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਕੋਲੇ ਪੁੱਜਿਆ, ਜਿਨ੍ਹਾਂ ਨੇ ਆਦੇਸ਼ ਜਾਰੀ ਕੀਤੇ ਹੈ। ਤਾਂ ਕਹਿ ਸਕਦੇ ਹਾਂ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਮਸਲੇ ਦੇ ਵਿੱਚ ਜਿਹੜੇ ਵਿਅਕਤੀਆਂ ਨੇ, ਜਿਹੜੇ ਪੁਲਿਸ ਅਧਿਕਾਰੀਆਂ ਨੇ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਜਾ ਸਕਦਾ ਹੈ ਜਾਂ ਕਿਹੜੀਆਂ ਧਿਰਾਂ ਨੇ ਜਿਹੜੀਆਂ ਸਵਾਲਾਂ ਦੇ ਕਟਹਿਰੇ ਵਿੱਚ ਖੜੀਆਂ ਨਜ਼ਰ ਆਉਂਦੀਆਂ। ਤਾਂ ਉਸ ਸਮੇਂ ਦੇ ਵਿੱਚ ਜਥੇਦਾਰ ਵੇਦਾਂਤੀ ਵੀ ਰਹੇ ਹੈ, ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰੀ ਵੀ ਰਹੇ ਹੈ, ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ। ਬੇਸ਼ੱਕ ਹੁਣ ਭਾਈ ਰਾਜੋਆਣਾ ਸਮੇਤ ਬਹੁਤ ਸਾਰੇ ਪੰਥਕ ਮਸਲਿਆਂ ਨੂੰ ਉਠਾਇਆ ਜਾ ਰਿਹਾ ਹੈ, ਪਰੰਤੂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਅਕਾਲੀ ਸਿਆਸਤ ਦਾ ਜਾਂ ਖੇਤਰੀ ਪਾਰਟੀ ਦਾ ਕੇਂਦਰ ਦੇ ਨਾਲ ਗੱਠਜੋੜ ਰਿਹਾ ਹੈ, ਤਾਂ ਬਹੁਤ ਸਾਰੇ ਪੰਥਕ ਮੁੱਦੇ, ਕਿਸਾਨੀ ਮੁੱਦੇ ਖੇਤਰੀ ਪਾਰਟੀ ਨੇ ਮਿੱਧ ਦਿੱਤੇ ਜਾਂ ਕੁਚਲ ਦਿੱਤੇ। ਇਸੇ ਕਰਕੇ ਹੁਣ ਜਦੋਂ ਸਮੇਂ ਦੇ ਨਾਲ ਇਹ ਸੱਚ ਉਜਾਗਰ ਹੋਇਆ ਕਿ ਉਹ ਪੁਲਿਸ ਕਸਟਡੀ ਤੋਂ ਭੱਜੇ, ਭਗੌੜੇ ਕਰਾਰ ਦਿੱਤੇ ਗਏ, ਭਾਵੇਂ ਕਿ ਪੁਲਿਸ ਅਧਿਕਾਰੀਆਂ ਨੇ ਹੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕਤਲ ਕਰ ਦਿੱਤਾ। ਹੁਣ ਦੋ ਵੱਡੇ ਮਸਲੇ ਨੇ ਜਿਹੜੇ ਧਾਰਮਿਕ ਪੱਖ ਤੋਂ ਨੇ, ਤਾਂ ਕਹਿ ਸਕਦੇ ਹਾਂ ਕਿ ਓਨਾ ਹੀ ਚੈਲੰਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਅੱਗੇ ਹੈ, ਓਨਾ ਹੀ ਚੈਲੰਜ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਅੱਗੇ ਹੈ। ਤਾਂ ਕਹਿ ਸਕਦੇ ਹਾਂ ਕਿ ਇਹ ਦੋਵੇਂ ਅਜਿਹੇ ਮਸਲੇ ਨੇ ਜਿਹੜੇ ਕਿਤੇ ਨਾ ਕਿਤੇ ਧਿਆਨ ਕੇਂਦਰਿਤ ਕਰਦੇ ਨੇ, ਸਵਾਲਾਂ ਦੇ ਕਟਹਿਰੇ 'ਚ ਖੜ੍ਹਾ ਕਰਦੇ ਨੇ। ਤਾਂ ਵੇਖਣਾ ਹੋਏਗਾ ਕਿ ਭਾਈ ਰਾਜੋਆਣਾ ਦੇ ਮਸਲੇ ਦੇ ਵਿੱਚ ਕੇਂਦਰ ਸਰਕਾਰ ਨੂੰ ਮਜਬੂਰ ਕਰਨ ਲਈ, ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਉਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਜਾਰੀ ਕੀਤਾ ਗਿਆ ਅਲਟੀਮੇਟਮ ਖਤਮ ਹੋਣ ਤੋਂ ਬਾਅਦ ਕਿਸ ਤਰ੍ਹਾਂ ਦਾ ਰੁਖ ਲਵੇਗਾ, ਜਾਂ ਫਿਰ ਅਜਿਹੇ ਬਿਆਨ ਜਾਂ ਟਿੱਪਣੀਆਂ ਕੇਵਲ ਤਾਂ ਕੇਵਲ ਹਵਾ ਵਿੱਚ ਲਟਕਦੀਆਂ ਦਿਖਾਈ ਦੇਣਗੀਆਂ, ਕਿਉਂਕਿ 30 ਵਰ੍ਹਿਆਂ ਬਾਅਦ ਜਿਹੜਾ ਸੱਚ ਸਾਹਮਣੇ ਆਇਆ ਹੈ ਤਾਂ ਉਸ ਸੱਚ ਦੇ ਨਾਲ ਜਿਹੜੀ ਤਕਲੀਫ ਹੈ ਉਹ ਕਿਹੜੀਆਂ-ਕਿਹੜੀਆਂ ਧਿਰਾਂ ਨੂੰ ਝੱਲਣੀ ਪਵੇਗੀ, ਕਿਉਂਕਿ ਜਿਸ ਤਕਲੀਫ ਦੇ ਵਿੱਚੋਂ ਭਾਈ ਰਾਜੋਆਣਾ ਲੰਘ ਰਿਹਾ ਹੈ, ਜਿਸ ਤਕਲੀਫ ਦੇ ਵਿੱਚੋਂ ਸਾਬਕਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਰਾਂ ਨੂੰ ਲੰਘਣਾ ਪਿਆ, ਤਾਂ ਸਮੇਂ ਦੇ ਨਾਲ ਜਦੋਂ ਸੱਚ ਉਜਾਗਰ ਹੁੰਦੇ ਹੈ, ਸੱਚ ਸਾਹਮਣੇ ਆਉਂਦੇ ਹੈ, ਤਾਂ ਕਹਿ ਸਕਦੇ ਹਾਂ ਕਿ ਹੁਣ ਉਹਨਾਂ ਧਿਰਾਂ ਨੂੰ ਵੀ ਤਕਲੀਫ ਜ਼ਰੂਰ ਮਹਿਸੂਸ ਹੋਵੇਗੀ ਕਿ ਜਦੋਂ ਉਹਨਾਂ ਦੀ ਸਰਕਾਰ ਰਹੀ ਹੈ, ਜਦੋਂ ਉਹਨਾਂ ਹੱਥ ਸੱਤਾ ਰਹੀ ਹੈ, ਜਦੋਂ ਉਹਨਾਂ ਦੇ ਕੇਂਦਰ 'ਚ ਬੈਠੀ ਸਰਕਾਰ ਦੇ ਨਾਲ ਗੱਠਜੋੜ ਰਹੇ ਹੈ, ਤਾਂ ਉਹ ਅਜਿਹੀ ਭੂਮਿਕਾ ਅਦਾ ਨਹੀਂ ਕਰ ਸਕੇ ਕਿ ਅੱਜ ਪੰਥ ਉਹਨਾਂ ਦੇ ਨਾਲ ਤੁਰਦਾ, ਅੱਜ ਪੰਥ ਉਹਨਾਂ ਦੇ ਨਾਲ ਖੜਦਾ, ਜਾਂ ਅਜਿਹੇ ਧਾਰਮਿਕ ਮੁੱਦਿਆਂ ਨੂੰ ਕੌਮੀ ਮੁੱਦਾ ਜਾਂ ਕੌਮੀ ਮਸਲਾ ਬਣਾਇਆ ਜਾਂਦਾ। ਤਾਂ ਹੁਣ ਸਮਾਂ ਇਹਨਾਂ ਕੋਲੋਂ ਇਹੋ ਮੰਗ ਕਰਦਾ ਹੈ ਕਿ ਹੁਣ ਤਾਂ ਭੂਮਿਕਾ ਅਦਾ ਕਰੋ ਜੇ ਪਹਿਲਾਂ ਨਹੀਂ ਕਰ ਸਕੇ।